ਸਵਾਗਤ ਆ ਬਾਈ ਜੀ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਜਾਣਕਾਰੀ ਹੋਰ ਸਾਂਝੀ ਕਰਾਂਗੇ ਤੁਹਾਡੇ ਨਾਲ। ਦੋਸਤੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਮਿੱਤਰੋ। ਖੇਤੀਬਾੜੀ ਚੈਨਲ ਤੇ ਜੇ ਤੁਸੀਂ ਨਵੇਂ ਆਏ ਹੋ ਤਾਂ ਖੇਤੀਬਾੜੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਲਿਓ, ਪੇਜ ਨੂੰ ਫੋਲੋ ਕਰ ਲਿਓ, ਤਾਂ ਕਿ ਖੇਤੀਬਾੜੀ ਰਿਲੇਟਡ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ, ਖੇਤੀਬਾੜੀ ਦੀ ਜਿਹੜੀ ਜਾਣਕਾਰੀ ਉਹ ਤੁਹਾਡੇ ਤੱਕ ਪਹੁੰਚ ਸਕੇ। ਅੱਜ ਆਪਾਂ ਇੱਕ ਮਾਲਟੇ ਦੇ ਬਾਗ 'ਚ ਆਏ ਆ। ਬਾਈਆਂ ਨੇ ਮਾਲਟੇ ਦੀ ਖੇਤੀ ਕੀਤੀ ਹੋਈ ਆ ਤੇ ਬਾਈਆਂ ਦੇ ਨਾਲ ਤੁਹਾਨੂੰ ਗੱਲਬਾਤ ਕਰਾਵਾਂਗੇ ਅਸੀਂ ਕਿ ਮਾਲਟੇ ਦੀ ਖੇਤੀ ਦਾ ਬਾਈਆਂ ਨੂੰ ਕਿੰਨਾ ਤਜਰਬਾ ਤੇ ਕਿੰਨੀ ਇਨਕਮ ਆ, ਉਹਦੇ ਬਾਰੇ ਤੁਹਾਨੂੰ ਅਸੀਂ ਸਾਰਾ ਕੁਝ ਦੱਸਾਂਗੇ। ਤਾਂ ਬਾਈ ਜੀ, ਚਲਦੀ ਚਲਦੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਅੱਛਾ ਬਾਈ ਜੀ, ਕਾਹਦੀ ਖੇਤੀ ਆ ਇਹ?
ਇਹ ਮਾਲਟੇ ਦੀ ਖੇਤੀ ਹੈ।
ਆਹ ਦੇਖ ਸਕਦੇ ਹੋ ਦੋਸਤੋ, ਇਹ ਮਾਲਟੇ ਦੀ ਖੇਤੀ ਬਾਈ ਕਰ ਰਹੇ ਨੇ। ਤੇ ਬਾਈ ਜੀ, ਆਪਣਾ ਨਾਮ ਕੀ ਆ? ਥੋੜਾ ਨੇੜੇ ਹੋ ਜਾਓ, ਕੋਈ ਗੱਲ ਨਹੀਂ। ਆਪਣਾ ਨਾਮ ਕੀ ਹੈ?
ਸੋਹੇਲ ਜੀ।
ਸੋਹੇਲ। ਬਾਈ ਜੀ, ਇਹ ਕਿੰਨੇ ਟਾਈਮ ਦੀ ਖੇਤੀ ਆ ਆਪਣੀ ਮਾਲਟੇ ਦੀ?
ਇਹ ਹੁੰਦੀ ਹੈ 15-20 ਦਿਨ ਦੀ ਹੁੰਦੀ ਹੈ ਜੀ।
15-20 ਦਿਨ ਦੀ। ਤੇ ਇਹਦੀ ਜਿਹੜੀ ਇਨਕਮ ਦੀ ਜੇ ਮੈਂ ਗੱਲ ਕਰਾਂ, ਇਹਦੇ 'ਚ ਤੁਸੀਂ ਕਿੰਨੀ ਕੁ ਇਨਕਮ ਕਮਾ ਚੁੱਕੇ ਹੋ?
ਇਨਕਮ 40-45 ਹਜ਼ਾਰ ਰੁਪਏ ਕਮਾ ਲੈਂਦੇ ਆ ਆਰਾਮ ਨਾਲ।
ਓਕੇ। ਸਾਡੇ ਪੰਜਾਬ ਦੇ ਵਿੱਚ ਜ਼ਿਆਦਾਤਰ ਲੋਕ ਝੋਨਾ ਤੇ ਕਣਕ ਵੱਲ ਜਾ ਰਹੇ ਨੇ, ਤੇ ਤੁਸੀਂ ਇਹਦੇ ਬਾਰੇ ਕੀ ਮੈਸੇਜ ਦਓਗੇ ਲੋਕਾਂ ਨੂੰ, ਕੀ ਜਾਗਰੂਕ ਕਰੋਗੇ ਲੋਕਾਂ ਨੂੰ ਇਹਦੇ ਬਾਰੇ ਵੀ ਇਦਾਂ ਦੇ ਫਰੂਟ ਦੀ ਖੇਤੀ ਕਰਨੀ ਚਾਹੀਦੀ ਆ?
ਕਰਨੀ ਚਾਹੀਦੀ।
ਹਾਂਜੀ, ਉਰੇ ਆ ਜਾਓ ਨੇੜੇ ਤੁਸੀਂ, ਕੋਈ ਗੱਲ ਨਹੀਂ। ਹਾਂਜੀ ਬਾਈ ਜੀ, ਕੀ ਹਾਲ ਹੈ?
ਓਕੇ ਜੀ।
ਇਹ ਭਰਾ ਹੀ ਆ ਆਪਣਾ ਛੋਟਾ ਵੀਰ ਆ। ਤੇ ਬਾਈ ਜੀ, ਵੀਡੀਓ ਦੱਬ ਕੇ ਸ਼ੇਅਰ ਕਰ ਦਿਆ ਕਰੋ। ਆਹ ਤੁਸੀਂ ਜਿਹੜੀ ਵੈਰਾਈਟੀ ਦੇਖ ਰਹੇ ਹੋ, ਇਹ ਇੱਕ ਮਾਲਟੇ ਦੀ ਖੇਤੀ ਆ ਬਾਈ ਜੀ। ਇਹ ਨਾ ਤਾਂ ਕਿੰਨੂ ਤੇ ਨਾ ਹੀ ਮਸੰਮੀ, ਤੇ ਇਹ ਹੈਗੀ ਆ ਬਾਈ ਜੀ ਮਾਲਟੇ ਦੀ ਖੇਤੀ। ਇਸ ਟਾਈਮ ਮਾਲਟੇ ਦਾ ਸੀਜ਼ਨ ਆ ਜਿਹੜਾ ਉਹ ਚੱਲ ਰਿਹਾ। ਮੈਂ ਇਹਨੂੰ ਤੋੜ ਕੇ ਖਾਣ ਲੱਗਿਆ ਸੀ, ਬਾਈ ਕਹਿੰਦੇ ਵੀ ਬਹੁਤ ਖੱਟਾ ਇਹ, ਹਜੇ ਪੱਕਿਆ ਨਹੀਂ ਹੈਗਾ ਫਲ। ਤਾਂ ਆਹ ਦੇਖ ਸਕਦੇ ਹੋ, ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਹੈ, ਸਾਰਾ ਵੀਰੇ ਮਾਲਟਾ ਲੱਗਿਆ ਹੋਇਆ। ਠੀਕ ਹੈ, ਆਹ ਮਾਲਟੇ ਦੀ ਖੇਤੀ ਹੈ। ਤੇ ਬਾਈ ਕਹਿ ਰਹੇ ਨੇ ਕਿ ਸਾਡਾ ਜਿਹੜਾ 40 ਤੋਂ 45 ਹਜ਼ਾਰ ਰੁਪਏ ਦੀ ਇੱਕ ਦਿਨ ਦੀ ਇਨਕਮ ਹੈ, ਇੰਨੀ ਹੈ, 40-45 ਹਜ਼ਾਰ ਰੁਪਏ ਦੀ ਇੱਕ ਦਿਨ ਦੀ ਬਾਈ ਨੇ ਇਨਕਮ ਦੱਸੀ ਹੈ। ਤੇ ਕਿੰਨੀ ਖੇਤੀ ਹੈ ਬਾਈ ਜੀ ਟੋਟਲ ਮਾਲਟੇ ਦੀ?
ਕਿੱਲੇ ਦੀ।
ਇੱਕ ਕਿੱਲਾ?
ਹਾਂਜੀ।
ਇੱਕ ਕਿੱਲਾ ਬਾਈ ਨੇ ਮਾਲਟੇ ਦਾ ਲਾਇਆ ਹੋਇਆ ਬ੍ਰਦਰ, ਦੇਖ ਸਕਦੇ ਹੋ। ਤੇ ਨਾਲੇ ਬਾਈ ਜੀ, ਲੋਕਾਂ ਨੂੰ ਮੈਸੇਜ ਦਿਆ ਕਰੋ, ਜੇ ਤੁਹਾਡੇ ਨੇੜੇ ਤੇੜੇ ਆਸ-ਪਾਸ ਜ਼ਮੀਨ ਖਾਲੀ ਪਈ ਹੈ, ਤੁਸੀਂ ਬਾਈ ਜੀ ਫਰੂਟ ਦੀ ਖੇਤੀ ਕਰਕੇ ਲੱਖਾਂ ਰੁਪਇਆ ਕਮਾ ਸਕਦੇ ਹੋ ਫਰੂਟ ਦੀ ਖੇਤੀ 'ਚੋਂ। ਠੀਕ ਹੈ, ਆਪਣੇ ਜਿਹੜੇ ਪੰਜਾਬ ਦੇ ਵਿੱਚ ਜ਼ਿਆਦਾਤਰ ਜ਼ਿਮੀਂਦਾਰ ਭਰਾ ਨੇ, ਉਹ ਜ਼ਿਆਦਾ ਝੋਨਾ ਤੇ ਕਣਕ ਵੱਲ ਜਾ ਰਹੇ ਨੇ, ਕਿਉਂਕਿ ਹੁਣ ਪਾਣੀ ਡੂੰਘੇ ਹੋ ਗਏ। ਠੀਕ ਹੈ, ਮੋਟਰਾਂ ਤੇ ਸਮੇਂ ਸਿਰ ਲਾਈਟ ਆਉਂਦੀ ਨਹੀਂ, ਤਾਂ ਆਪਣੇ ਝੋਨੇ ਵੀ ਸੁੱਕੀ ਜਾਂਦੇ ਆ। ਤਾਂ ਬਾਈ ਜੀ, ਇਹ ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਹੈ, ਸਾਰੀ ਮਾਲਟੇ ਦੀ ਖੇਤੀ ਆ ਬਾਈ ਜੀ। ਆਹ ਦੇਖੋ, ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਹੈ, ਨੱਕੋ ਨੱਕ ਭਰਿਆ ਪਿਆ ਬੂਟਾ। ਆਹ ਦੇਖੋ, ਟਾਹਲੀਆਂ ਟੁੱਟਣ ਵਾਲੀਆਂ ਹੋ ਰਹੀਆਂ ਨੇ, ਤਣਾ ਟੁੱਟਣ ਵਾਲੀਆਂ ਹੋ ਰਹੀਆਂ ਨੇ ਬੂਟੇ ਦੀਆਂ, ਦੇਖ ਸਕਦੇ ਹੋ। ਠੀਕ ਹੈ ਜੀ, ਬਾਈ ਜੀ, ਵੀਡੀਓ ਚੰਗੀ ਲੱਗੀ, ਦੱਬ ਕੇ ਸ਼ੇਅਰ ਕਰ ਦਿਆ ਕਰੋ। ਬਾਈ ਜੀ, ਜੇ ਕਿਸੇ ਨੂੰ ਮਾਲਟਾ ਚਾਹੀਦਾ ਹੋਵੇ ਜਾਂ ਮਾਲਟੇ ਦੇ ਬਾਰੇ ਨੌਲੇਜ ਚਾਹੀਦੀ ਹੋਵੇ, ਮੈਂ ਵੀਡੀਓ ਦੇ ਵਿੱਚ ਨੰਬਰ ਦੇ ਦਾਂਗਾ ਬਾਈ ਦਾ, ਤੁਸੀਂ ਬਾਈ ਨੂੰ ਕਾਲ ਕਰ ਸਕਦੇ ਹੋ, ਠੀਕ ਹੈ। ਸਾਡਾ ਏਰੀਆ ਜਿਹੜਾ ਦੇਵੀਗੜ੍ਹ ਪਟਿਆਲਾ ਇਹ ਏਰੀਆ, ਪਟਿਆਲੇ ਏਰੀਏ ਦੇ ਵਿੱਚ ਤੁਸੀਂ ਜਿੱਥੇ ਵੀ ਲਵੇ ਨੇੜੇ ਤੇੜੇ ਰਹਿੰਦੇ ਹੋ, ਤਾਂ ਤੁਸੀਂ ਬਾਈ ਨੂੰ ਕਾਲ ਕਰਕੇ ਬਾਈ ਦੀ ਸਲਾਹ ਲੈ ਸਕਦੇ ਹੋ ਤੇ ਕਿਵੇਂ ਬੂਟੇ ਲਾਣੇ ਆ, ਕਿੰਨੇ ਟਾਈਮ ਦਾ ਇਹ ਬੂਟਾ ਹੈਗਾ, ਠੀਕ ਹੈ। ਤੇ ਤੁਸੀਂ ਵੀਡੀਓ ਦੇ ਵਿੱਚ ਪੂਰੀ ਵੀਡੀਓ ਦੇਖ ਲਿਓ ਤੇ ਪੂਰੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਾਰਾ ਕੁਝ ਦੱਸ ਦੂੰਗਾ। ਤੇ ਤੁਸੀਂ ਹੋ ਸਕਦਾ ਨਾ ਆਪਣਾ, ਮੈਂ ਤੁਹਾਨੂੰ ਬਾਈ ਦਾ ਨੰਬਰ ਵੀ ਦੇ ਦੂੰਗਾ, ਤੁਸੀਂ ਨੰਬਰ ਤੇ ਜਾ ਕੇ ਬਾਈ ਨੂੰ ਕਾਲ ਕਰ ਲਿਓ। ਜੇ ਤੁਹਾਨੂੰ ਮਾਲਟਾ ਚਾਹੀਦਾ, ਤੁਹਾਨੂੰ ਬਾਈ ਮਾਲਟੇ ਦੇ ਬਾਰੇ ਦੱਸੂਗਾ ਵੀ ਤੇ ਮਾਲਟੇ ਦੀ ਖੇਤੀ ਕਿਵੇਂ ਹੁੰਦੀ ਆ, ਉਹਦੇ ਬਾਰੇ ਵੀ ਬਾਈ ਤੁਹਾਨੂੰ ਦੱਸੂਗਾ। ਵੀਡੀਓ ਚੰਗੀ ਲੱਗੀ ਬਾਈ ਜੀ, ਸ਼ੇਅਰ ਕਰ ਦਿਆ ਕਰੋ ਦੱਬ ਕੇ। ਇਦਾਂ ਦੀ ਵੀਡੀਓ ਅਸੀਂ ਖੇਤੀਬਾੜੀ ਚੈਨਲ ਤੇ ਪਾਉਂਦੇ ਰਹਿੰਦੇ ਹਾਂ ਤੇ ਤੁਹਾਡਾ ਇੱਕ ਵੀਡੀਓ ਸ਼ੇਅਰ ਕਰਨ ਨਾਲ, ਲਾਈਕ ਕਰਨ ਨਾਲ ਬਾਈ ਜੀ ਸਾਡੇ ਹੌਸਲੇ ਬੁਲੰਦ ਹੁੰਦੇ ਆ ਤੇ ਅਸੀਂ ਇਦਾਂ ਦੀ ਵੀਡੀਓ ਤੁਹਾਡੇ ਤੱਕ ਪਾਉਂਦੇ ਰਵਾਂਗੇ। ਧੰਨਵਾਦ ਬਾਈ ਜੀ, ਸਤਿ ਸ੍ਰੀ ਅਕਾਲ।